ਜਲਦਬਾਜ਼ ਮਨੁੱਖ ਨੂੰ ਧੰਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਠੀਕ ਨਹੀਂ ਕਹੇ ਪਤਾ ਹੈ ਕਿਉਂ ਜਲਦਬਾਜ਼ੇ ਚ ਮਨੁੱਖ ਦਾ ਧਿਆਨ ਗਹਿਰਾ ਨਹੀਂ ਜਾਏਗਾ ਬੋਲ ਨਹੀਂ ਜਲਦਬਾਜ਼ ਮਨੁੱਖ ਬੋਲ ਨਹੀਂ ਕਰੇਗਾ ਗਲਤੀਆਂ ਜਲ ਮਨੁੱਖ ਕਈ ਵਾਰ ਜਲਦੀ ਚ ਹੋਵੇ ਕੋਲ ਪਈ ਹੋਈ ਚਾਬੀ ਨਹੀਂ ਲੱਭਦੀ ਪਈ ਕੋਲ ਹੋਗੀ ਜਲਦਬਾਜ਼ ਧਿਆਨ ਨਹੀਂ ਜਾਂਦਾ ਸਤਗੁਰ ਜ਼ਫਰਨਾਮੇ ਚ ਜੋ ਔਰੰਗਜ਼ੇਬ ਨੂੰ ਲਿਖਿਆ ਗਿਆ ਉਹਦੇ ਚ ਲਿਖਦੇ ਨੇ ਸ੍ਰੀ ਮੁਕਾਬਾਦ ਪਾਦਸ਼ਾਹੀ ਦਸਵੀਂ ਖੁਸ਼ ਗੁਫ਼ਤ ਹੁਰ ਫਿਰਦौसी ਇਹ ਹੁਸ਼ ਤਰ ਜ਼ਵਾਬ ਈਰਾਨ ਦੇ ਚ ਬਹੁਤ ਵੱਡਾ ਸ਼ਾਇਰ ਹੋਇਆ ਉਹਦਾ ਹਵਾਲਾ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰਦौसी ਬਹੁਤ ਵੱਡਾ ਸ਼ਾਇਰ ਹੋਇਆ ਔਰ ਫਕੀਰ ਸੀ ਫਿਰਦौसी ਨਾਮਾ ਉਹਦਾ ਬਹੁਤ ਵੱਡਾ ਇੱਕ ਗ੍ਰੰਥ ਹੈ ਸਤਿਗੁਰ ਕਹਿੰਦੇ ਨੇ ਆਹ ਔਰੰਗਜ਼ੇਬ ਕਮ ਸੇ ਕਮ ਫਿਰਦौसी ਨੂੰ ਹੀ ਪੜ ਲੈਂਦਾ ਫਿਰਦौसी ਦੇ ਇਸ ਬੋਲ ਨੂੰ ਹੀ ਸੁਣ ਲੈਂਦਾ ਕਿਤਨਾ ਸੋਹਣਾ ਉਸਨੇ ਆਖਿਆ ਚੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰ ਜ਼ਬਾਨ ਕੇ ਜ਼ੂਦੀ ਬਵਦਕਾਰ ਹੈ ਆਹਿਰ ਮਨਾ ਜਲਦਬਾਜ਼ੀ ਕਰਨਾ ਸ਼ੈਤਾਨਾ ਦਾ ਕੰਮ ਹੈ ਜਲਦਬਾਜ਼ ਮਨੁੱਖ ਸ਼ੈਤਾਨੀ ਹੋ ਕਰੇ ਇਹ ਮਨੁੱਖ ਕੀ ਹੈ ਕੁਛ ਵੀ ਨਾ ਬਦਲ ਸ਼ਾਂਤਮਈ ਹੈ ਕਿ ਕਰੋਦੀ ਹੈ ਜਲਦਬਾਜ਼ ਹੈ ਕਿ ਸ਼ਾਂਤਮਈ ਹੈ ਧੀਰਜਵਾਰ ਹੈ ਧਰਮ ਹੈ ਕਿ ਅਧਰਮਕ ਹੈ ਕਿ ਮਾ ਵਾਨ ਹੈ ਕਿ ਹੰਕਾਰੀ ਹੈ ਰਜੋਗੁਣੀ ਹੈ ਤਮਗੁਣੀ ਹੈ ਸਤੋਗੁਣੀ ਹੈ ਇਹ ਵੇਖ ਕੇ ਨਹੀਂ ਪਤਾ ਚੱਲਦਾ ਫਿਰ ਕਿਵੇਂ ਪਤਾ ਚੱਲਦਾ ਹੈ ਪੰਜ ਚਾਰ ਦਿਨ ਉਹਦੀ ਸੰਗਤ ਕਰੀ ਉਹਦੇ ਬੋਲ ਸੁਣੀਏ ਉਹਦੇ ਬੋਲਾਂ ਦੇ ਸਾਰੇ ਹੀ ਪ੍ਰਗਟ ਹੋ ਜਾਂਦੇ ਅਗਰ ਮੂਰਖ ਹੈ ਤਾਂ ਉਹਦੀ ਸਾਰੀ ਮੂਰਖਤਾ ਬੋਲਾਂ ਚ ਪ੍ਰਗਟ ਹੋ ਜਾਏ ਅਗਰ ਸਿਆਣਾ ਹੈ ਕਿ ਬੋਲਾਂ ਚ ਸਾਰੀ ਸਿਆਣਪ ਪ੍ਰਗਟ ਹੋ ਜਾਏ ਅਗਰ ਸ਼ਾਂਤਮਈ ਹੈ ਤਾਂ ਸਾਰੀ ਬੋਲਾਂ ਚ ਸ਼ਾਂਤੀ ਪ੍ਰਗਟ ਹੋਏਗੀ ਅਗਰ ਜਲਦਬਾਜ਼ ਹੈ ਤਾਂ ਬੋਲਾਂ ਦੇ ਵਿੱਚ ਇਹ ਜਲਦਬਾਜ਼ੀ ਪ੍ਰਗਟ ਹੋਵੇਗੀ ਬੋਲਾਂ ਤੋਂ ਪਤਾ ਚਲੇਗਾ ਜਲਦਬਾਜ਼ ਹੈ ਕਿ ਸ਼ਾਂਤ ਵਾਈ ਹੈ ਬੋਲ ਦੱਸ ਦੇਣ ਦੇ ਕਰੋਧੀ ਹੈ ਕਿ ਖਿਮਾਵਾਨ ਧਾਰਮਿਕ ਹੈ ਅਧਾਰਮਿਕ ਹੈ ਬੋਲੀ ਦੱਸ ਦੇਣ ਕੇ ਮਹਾ ਮੂਗੜ ਹੈ ਬੋਲੀ ਦੱਸ ਦੇਣ ਕੇ ਸਿਆਣਾ ਹੈ ਬੋਲੀ ਦੱਸ ਦੇਣ ਕੇ ਮਨਮੁਖ ਹੈ ਬੋਲੀ ਦੱਸ ਦੇਣ ਕੇ ਗੁਰਮੁਖ ਹੈ ਵੇਖ ਬੋਲਾਂ ਵਿੱਚ ਮਨੁੱਖ ਪ੍ਰਗਟ ਹੁੰਦੇ ਨੇ ਬੋਲਾਂ ਚ ਹੀ ਪ੍ਰਮਾਤਮਾ ਪ੍ਰਗਟ ਪਿਆਉਂਦਾ ਹੈ ਸ਼ਬਦ ਦੇ ਚ ਹੀ ਪ੍ਰਭੂ ਪ੍ਰਗਟ ਹੁੰਦਾ ਹੈ ਇਹਨਾਂ ਸਾਰੇ ਸ਼ਬਦਾਂ ਵਿੱਚ ਪ੍ਰਮਾਤਮਾ ਆਪ ਬੈਠਾ ਹੈ ਜਰਾ ਹਿਰਦੇ ਨੂੰ ਜੋੜੀਏ ਪ੍ਰਮਾਤਮਾ ਨਾਲ ਜੁੜ ਜਾਵਾਂਗੇ ਈਸ਼ਵਰ ਨਾਲ ਜੁੜ ਜਾਵਾਂਗੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗੰਮਈ ਬਾਣੀ ਦੇ ਚੋਂ ਇੱਕ ਬਾਣੀ ਹੈ ਗਾਥਾ ਜਮੈ ਆਪ ਜੀ ਦੇ ਸਾਹਮਣੇ ਰੱਖੀ ਹੈ ਇਸ ਦੇ ਤੇ ਰਾਗ ਨਹੀਂ ਹੈ ਸੰਗੀਤ ਲਗੇ ਪੁਰਾਣੇ ਟਕਸਾਲੇ ਉਦਾਸੀ ਤੇ ਨਿਰਵਲਿਆਂ ਕੋਲ ਜਦ ਅਸਥਾਨ ਆਉਂਦੇ ਸਨ ਪੰਜ ਫਸਦੀ ਨਿਰਮਲੇ ਇਹ ਉਦਾਸੀ ਭੜੇ ਨਿਕਲੇ ਅਸੀਂ ਉਹਨਾਂ ਕੋਲ ਗੁਰਦੁਆਰੇ ਖੋਲ੍ਹੇ ਸਿਰਫ ਪੰਜ ਫਸਦੀ ਭੜੇ ਸਨ ਮਹੰਤ ਨਰੇਣੂ ਵਰਗੇ ਸਾਰੇ ਨਹੀਂ ਸਨ ਇਹ ਵੀ ਮਹਿਰਤ ਹੈ ਕਾਬਲ ਕੰਧਾਰ ਦੇ ਜੇ ਤੁਸੀਂ ਸਿੱਖ ਦੇਖਦੇ ਹੋ ਨਾ ਇੱਥੇ ਵੀ ਕਾਫੀ ਆਏਨ ਸਾਰਾ ਅਫਗਾਨਿਸਤਾਨ ਜੋ ਸਿੱਖ ਬਣਿਆ ਹੈ ਉਦਾਸੀਆਂ ਦਾ ਬਣਾਇਆ ਹੈ ਨਿਰਮਲਿਆਂ ਦਾ ਬਣਾਇਆ ਹੈ ਪਹਿਲੇ ਬਾਬਾ ਸ੍ਰੀ ਚੰਦ ਆਪ ਗਏ ਸ੍ਰੀ ਚੰਦਾ ਧੋਣਾ ਉੱਥੇ ਮੌਜੂਦ ਹੈ ਫਿਰ ਉਹਨਾਂ ਦੇ ਸਰਦਾਲੂ ਗਏ ਬਾਬਾ ਸ੍ਰੀ ਚੰਦ ਨੇ ਨਾਨਕ ਪੰਥ ਦਾ ਪ੍ਰਚਾਰ ਕਰਦੇ ਰਹੇ ਉੱਥੇ ਬੋਧ ਧਰਮ ਸੀ ਅੱਧੇ ਬੁੱਧਿਸ਼ ਮੁਸਲਮਾਨ ਹੋ ਚੁੱਕੇ ਸਨ ਅੱਧੇ ਬੋਧੀਸ਼ ਉਦਾਸੀਆਂ ਦੇ ਜਾਣ ਦੇ ਨਾਲ ਗੁਰਨਾਨਕ ਪੰਥ ਉੱਤੇ ਪ੍ਰਗਟ ਹੋਇਆ ਕਿ ਉਦਾਸੀਆਂ ਦੇ ਸਜਾਇ ਹੋਏ ਨੇ ਸਾਡੇ ਸਜਾਏ ਹੋਏ ਨਹੀਂ ਸਾਡੇ ਵਰਗੇ ਪ੍ਰਚਾਰਕਾਂ ਦੇ ਬਣਾਏ ਹੋਏ ਨਹੀਂ ਇਹ ਵੀ ਮਹਿਲਤ ਕਰਦੇ ਨਿਰਮਲਿਆਂ ਦੇ ਬਣਾਏ ਹੋਏ ਨੇ ਬੜਾ ਲਗਜ਼ਬ ਦਾ ਉਹਨਾਂ ਦਾ ਪ੍ਰਚਾਰ ਸੀ ਗੁਰਬਾਣੀ ਦਾ ਪੰਜ ਫਸਦੀ ਪੜ੍ਹੇ ਸਨ ਪੰਜ ਫਸਦੀ ਪੰਜ ਫਸਦੀਆਂ ਨੂੰ تکਬਰ ਵੀ ਹੋ ਗਿਆ ਜ਼ਰੂਰ ਹੋ ਗਿਆ ਪੰਜ ਫਸਦੀ ਸ਼ਰਾਬ ਵੀ ਪੀਣ ਲੱਗ ਪੈਸਾ ਜੈਸੇ ਕਿ ਮੰਤਨ ਰਹੇ ਪੰਜ ਫਸਦੀ ਦੋਸ਼ਟ ਵੀ ਹੋ ਗਏ ਸਨ ਜੈਸੇ ਕਿ ਮੰਤਨ ਰਹੇ ਤੇ 95 ਫੀਸਦੀ ਦੋਸ਼ਟਵਣ ਕਰਕੇ ਅਸੀਂ 99 ਫੀਸਦੀ ਨੂੰ ਪਛਾੜ ਕੇ ਰੱਖ ਦਿੱਤਾ। ਪਤਾ ਹੈ ਹੁਣ ਆਕੜੇ ਕੀ ਆਏ ਨੇ 99 ਫੀਸਦੀ ਭਾਰਤ ਦੇ ਗੁਰਦੁਆਰਿਆਂ ਦੇ ਮੁਖੀ ਰਾਜਨੀਤਿਕ ਨੇ ਧਾਰਮਿਕ ਨਹੀਂ ਨੇ। ਐਂਜ ਕਹਿ। ਔਰ ਇਹਨਾਂ 70-80 ਸਾਲਾਂ ਵਿੱਚ ਉਹਨਾਂ ਤੋਂ ਧਰਮ ਦਾ ਕੋਈ ਪ੍ਰਚਾਰ ਨਹੀਂ ਹੋਇਆ ਪੰਜਾਬ ਦਾ ਬੇਸ਼ਤਰ ਨੌਜਵਾਨ ਬਦਲ ਗਏ। ਕੋਛ ਵੀ ਨਹੀਂ ਗਰ ਕੋਛ ਵੀ ਨਹੀਂ ਇੱਕ ਸੋਚਣ ਵਾਲੀ ਉਹ ਤੇ ਨਾਨਕ ਪੰਥ ਦਾ ਪ੍ਰਚਾਰ ਕਰੇ ਜਾ ਰਹੇ ਸਨ ਜੇ ਕੋਈ ਦਾਸੀ ਮਾਤਮਾ ਨੂੰ ਕੋ ਕਹਿ ਸਾਡੇ ਘਰ ਲੰਗਰ ਛਕਣਾ ਤਾਂ ਸਿੱਧਾ ਹੀ ਕਹਿ ਦਿੰਦੇ ਸਨ ਇੱਕ ਬੱਚਾ ਗੁਰੂ ਗੋਬਿੰਦ ਸਿੰਘ ਦੀ ਗੋਬਿਧਾ ਤਾਂ ਛਕਣਾ ਹੈ ਉਹ ਜਨੇ ਇੱਕ ਬੱਚੇ ਨੂੰ ਸਿੰਘ ਸਜਾਂਦੇ ਸੀ ਤੇ ਮਬਾਬਾ ਦੀਆਂ ਦੋ ਤੇ ਨੇ ਬੱਚੀਆਂ ਨੇ ਉਹ ਆਖੇ ਬਾਬਾ ਜੀ ਬੱਚਾ ਹੈ ਹੀ ਨਹੀਂ ਤੇ ਇਸ ਬੱਚੇ ਨੂੰ ਕਿਸੇ ਸਿੱਖ ਦੇ ਹਵਾਲੇ ਕਰ ਉਹ ਸਿੱਖਣਾ ਲਵੇ ਇਸ ਤਰ੍ਹਾਂ ਸੇ ਕਈ ਵਾਰ ਰਹੀ ਸੀ ਐਸ ਵਾਸਤੇ ਅਜੇ ਵੀ ਕਾਬਲ ਦੇ ਜੇ ਇੱਕ ਭਰਾ ਪੇਸ਼ਾਦਾਰੀਏ ਦੂਜਾ ਨੇ ਫਰੰਟੀਅਰ ਦੇ ਵਿੱਚ ਸਰਗੋਦੇ ਤੇ ਗੁਜਰਾ ਵਾਲੇ ਦੇ ਵਿੱਚ ਪਿਓ ਕੇਸਾਦਾਰੀ ਨਹੀਂ ਹੈ ਕੋ ਪੁੱਤਰ ਕੇਸਾਦਾਰੀ ਹੈ ਇੱਕ ਸਿੰਘ ਇੱਕ ਬੱਚਾ ਸਜਾਣਾ ਇੱਕ ਬੱਚਾ ਗੁਰੂ ਗੋਬਿੰਦ ਸਿੰਘ ਜੀ ਗੋਦ ਵਿੱਚ ਪਾਣਾ ਇਹ ਪ੍ਰਥਾ ਚਲਾਈ ਸੀ ਉਹਨਾਂ ਦਾ ਕੋਈ ਵੀ ਉਹਨਾਂ ਨੂੰ ਲੰਗਰ ਕਹਿੰਦਾ ਸੀ ਲੰਗਰ ਦੀ ਇਹ ਸ਼ਰਤ ਆਉਂਦੀ ਸੀ ਉਹਨਾਂ ਦੇ ਲੋਕ ਮੰਨਦੇ ਸਨ ਕਰਨੇ ਵਾਲੇ ਸਨ ਬੰਦਗੀ ਵਾਲੇ ਸਨ ਗਿਆਨੀ ਸਨ ਮਹਾਨ ਵਿਆਕਰਣ ਦੇ ਪੰਡਤ ਸਨ ਸਾਡੇ ਵਰਗੇ ਸੌ ਟਕਰਾਂ ਮਾਰਨ ਕਿਸੇ ਨੇ ਵੀ ਨਹੀਂ ਮੰਨੇ। ਅਰੀ ਲਾਲ ਉਹ ਕਿੰਨੀ ਕਥਾ ਕਰ ਲਈਏ ਤੇ ਕਿੰਨਾ ਕੀਰਤਨ ਕਰ ਲਈ। ਮਾਹੌਲ ਬੇਸ ਖਰਾਬ ਹੋ ਗਿਆ 90% ਤੋਂ ਜ਼ਿਆਦਾ ਮੁਕੀਤੇ ਰਾਜਨੈਤਿਕ ਹੋ ਗਏ ਗੁਰਦੁਆਰਿਆਂ ਨੂੰ ਪੌੜੀ ਬਣਾ ਕੇ ਪਹੁੰਚਣਾ ਪਾਰਲੀਮੈਂਟ ਤੱਕ ਗੁਰਦੁਆਰੇ ਨੂੰ ਸੀੜੀ ਬਣਾ ਕੇ ਪਹੁੰਚਣਾ ਇਹ ਅਸੈਂਬਲੀ ਹਾਲ ਤੱਕ ਹੈ ਕੋਈ ਗੁਰੂ ਤੱਕ ਪਹੁੰਚਦਾ ਹੈ ਭਾਵੇਂ ਨਾ ਪਹੁੰਚਾਈ ਦੀ ਕੋਈ ਚਿੰਤਾ ਨਹੀਂ ਮੈਂ ਅਸੈਂਬਲੀ ਤੱਕ ਪਹੁੰਚ ਜਾਵਾਂ ਕੋਈ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚਦਾ ਹੈ ਕਿ ਨਹੀਂ ਪਹੁੰਚਦਾ ਇਹਦੀ ਕੋਈ ਚਿੰਤਾ ਨਹੀਂ ਮੈਂ ਪਾਰਲੀਮੈਂਟ ਤੱਕ ਪਹੁੰਚ ਜਾਵਾਂ ਮੈਂ ਮਨਿਸਟਰ ਬਣ ਜਾਵਾਂ ਕੋਈ ਸੇਕ ਬਣਦਾ ਹੈ ਤੇ ਨਾ ਬਣੇ ਕੋਈ ਮਤਲਬ ਹੀ ਨਹੀਂ ਇਹ ਸੋਚਣ ਵਾਲੀਆਂ ਕਿ ਸਾਰਾ ਪ੍ਰਚਾਰ ਉਹਨਾਂ ਨੇ ਕੀਤਾ ਸੀ ਸੁਥੇ ਸਿਦਮਨਕ ਕੁਝ ਪਹਿਰਾਵੇ ਤੋਂ ਪ੍ਰਭਾਵਿਤ ਹੈ ਉਹਨਾਂ ਦਾ ਪਹਿਰਾਵਾ ਭਗਵਾ ਹੁੰਦਾ ਸੀ ਬਾਬਾ ਸੇਈ ਜੀ ਇਹ ਸਾਰਾ ਪ੍ਰਚਾਰ ਉਹਨਾਂ ਦਾ ਫੈਲਾਇਆ ਹੋਇਆ ਉਹਨਾਂ ਦਾ ਦੂਜਾ ਉਸ ਸੰਸਕ੍ਰਿਤ ਦੇ ਮਹਾ ਪੰਡਤ ਸਨ ਅਰਬੀ ਫਾਰਸੀ ਜਾਣਦੇ ਸਨ ਗੁਰਬਾਣੀ ਵਿਆਕਰਣ ਦੇ ਬਹੁਤ ਵੱਡੇ ਪੰਡਤ ਇਹ ਤੇ ਵਿਚਾਰ ਜੋ ਹੈ ਐਵੇਂ ਜੋ ਹੈ ਗੱਲ ਆ ਗਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਸਰ ਬਾਣੀ ਰਾਗਾਂ ਤੋਂ ਬਿਨਾਂ ਹੈ ਇਹ ਬਾਣੀ ਜੋ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਪੁਰਾਣੀਆਂ ਟਕਸਾਲਾਂ 'ਚ ਜਦ ਉਦਾਸੀ ਨਿਰਮਲੇ ਚ ਚਲਾਉਂਦੇ ਸਨ ਕਥਾ ਉਹਨਾਂ ਬਾਣੀ ਦੀ ਆਉਂਦੀ ਸੀ ਜਿਨ੍ਹਾਂ ਤੇ ਰਾਗ ਨਹੀਂ ਹੈ ਬਾਕੀਆਂ ਦੀ ਨਹੀਂ ਕਰਦੇ ਸਨ ਕਹਿੰਦੇ ਉਹਨਾਂ 'ਚ ਕੀਰਤਨ ਹੋਵੇ ਉਹ ਕੀਰਤਨ ਜਿਨ੍ਹਾਂ ਦੇ ਤੇ ਸਤਿਗੁਰਾਂ ਨੇ ਰਾਗ ਦਰਜ ਕੀਤਾ ਹੋਗਾ ਗਾਇਨ ਕਰੋ ਔਰ ਉਸੇ ਰਾਗ 'ਚ ਗਾਇਨ ਕਰੋ ਜਿਸ ਰਾਗ ਨੂੰ ਸਤਿਗੁਰ ਨੇ ਉੱਪਰ ਦਰਜ ਕੀਤਾ ਹੈ ਕੌਣ ਗਾਉਂਦਾ ਹੈ ਇੱਕ ਰਾਗੀ ਵੀ ਨਹੀਂ ਗਾਉਂਦਾ ਵੀ ਮੈਂ। ਸਤਿਗੁਰ ਨੇ ਉੱਪਰ ਸੋਰਠਿ ਲਿਖਿਆ ਹੈ ਗਾਂਦੇ ਮਾਉਲਕ ਉਸ ਪੈ। ਸਤਿਗੁਰ ਨੇ ਉੱਤੇ ਸ੍ਰੀ ਰਾਗ ਲਿਖਿਆ ਸ੍ਰੀ ਰਾਗ ਦਾ ਕੋਈ ਪਤਾ ਨਹੀਂ ਆਪਣੀ ਧੁਨ ਬਣਾਈ। ਸਤਿਗੁਰ ਨੇ ਉੱਪਰ ਬਿਲਾਵਲ ਲਿਖਿਆ ਬਿਲਾਵਲ ਵੀ ਕੋਈ ਸੋਚ-ਭੋਜ ਨਹੀਂ। ਤਾਗ ਦੇਖੋਗੇ। ਰਾਗ ਦੇ ਖਾਣ ਦਾ ਇੱਕ ਕਾਰਨ ਇਹ ਵੀ ਹੈ ਸਰੋਤੇ ਕੋਗੇ। ਸੁਣਨ ਵਾਲੇ ਕੋਗੇ। ਮੈਂ ਅਕਸਰ ਕਹਿੰਦਾ ਹੁਨਾ ਅਰਥ ਸ਼ਾਸਤਰ ਦਾ ਇੱਕ ਨਿਯਮ ਹੈ ਕਿ ਵਸਤੂ ਮਾਰਕੀਟ ਵਿੱਚ ਬਹੁਤੀ ਹੋਵੇ ਤੇ ਗ੍ਰਾਹਕੀ ਨਾ ਹੋਵੇ ਕਿੰਨੇ ਦਿਨ ਤੱਕ ਰਹੇਗੀ ਮਾਰਕੀਟ ਦੇ ਵਿੱਚ ਬਰਾਕੀ ਤੇ ਹੈ ਹੀ ਕੋਈ ਸਜੇ ਸਜੇ ਵਸਤੂਆਂ ਮਾਰਕੀਟ ਤੋਂ ਨਿਕਲਣ ਗਿਆ ਇੱਕ ਦਿਨ ਆਊਟ ਆਫ ਮਾਰਕੀਟ ਹੋ ਜਾਏਗੀ ਕਿਉਂਕਿ ਮੰਗ ਕੋਈ ਨਹੀਂ ਜਦ ਰਾਗਾਂ ਦੇ ਸਰੋਤੇ ਨਾ ਰਹਿ ਤੇ ਰਾਗਾਂ ਨੂੰ ਗਾਇਨ ਕਰਨ ਵਾਲੇ ਵੀ ਨਾ ਹੋਣਾ ਰਾਗ ਦਾ ਆਪਣਾ ਅਸਰ ਹੈ ਧਨ ਸੋ ਰਾਗ ਸੁਰੰਗੜੇ ਅਲਾਪਤ ਸਭ ਟਿਖ ਜਾਏ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਉਣਾ ਜਾਂ ਅਰੰਧ ਸਾਹਿਬ ਪੜਦੇ ਤੇ ਪਿਆ ਪਰ ਗਜ਼ਬ ਦੀ ਗੱਲ ਰਾਗ ਰਤਨ ਖੋ ਗਏ ਗੁਰੂ ਗ੍ਰੰਥ ਸਾਹਿਬ ਦੀ ਬੇਸਤਰ ਬਾਣੀ ਰਾਗਾਂ ਵਿੱਚ ਰਾਗਾਂ ਦਾ ਆਪਣਾ ਅਸਰ ਹੈ ਸੰਗੀਤ ਦਾ ਆਪਣਾ ਬੜਾ ਭਾਰੀ ਅਸਰ ਹੈ ਔਰ ਭਾਰਤੀਆ ਸੰਗੀਤ ਰੂਹਾਨੀ ਸੰਗੀਤ ਹੈ ਇਹ ਵੀ ਮੈਂ ਹੱਸ ਕਰਾਂ ਇਹ ਜੋ ਬਾਤ ਅੰਗਰੇਜ਼ ਸੰਗੀਤ ਹੈ ਯਕੀਨ ਜਾਣੋ ਇਹ ਸ਼ੈਤਾਨ ਬਣਾਦਾ ਹੈ ਪਾਰਥੀ ਸੰਗੀਤ ਭਗਵਾਨ ਬਣਾ ਦਿੰਦਾ ਹੈ ਮਨ ਨੂੰ ਵਾਹ ਰਬ ਨਾਲ ਜੋੜੇ ਈਸ਼ਵਰ ਨਾਲ ਜੋੜੇ ਇਹ ਕਾਗਰ ਪੈਰ ਤੇ ਬੜਾ ਟਿਕਾਉ ਹੈ ਬੜਾ ਆਨੰਦ ਹੈ ਬੜਾ ਖੇੜ ਹੈ ਇਹ ਸਾਰਾ ਸੰਗੀਤ ਦਰਜ ਹੈ ਪਰਮਾਤਮਾ ਨਾਲ ਜੁੜਨਾ ਹੈ ਗਾ ਕੇ ਜੁੜਨਾ ਪਏਗਾ ਉਹਦੇ ਗੁਣਾਂ ਨੂੰ ਗਾਣਾ ਪਏਗਾ ਥਾਂ ਥਾਂ ਤੇ ਇਹੀ ਤਾਕੀਦ ਹੈ ਗੁਣ गोविंद ਗਾਇਓ ਨਹੀਂ ਜਨਮ ਅਕਾਰਤ ਕੇ ਕਹੋ ਨਾ ਨਿਕਹਰ ਭਜਮਨਾ ਜਹੇ ਵੀ ਤੇ ਜਲ ਕੋ ਵੇਨ ਗਾਇਨ ਕਰ ਕੀਰਤਨ ਕਰਨਾ ਹੈ ਕਰਤੇ ਨਾਲ ਜੁੜਨ ਵਾਸਤੇ ਪਰ ਕਥਾ ਕਰਨੀਏ ਕਰਤੇ ਨੂੰ ਸਮਝਣ ਵਾਸਤੇ ਜੇ ਨੂੰ ਸਮਝਣਾ ਹੈ ਉਸ ਨਾਲ ਜੁੜਨਾ ਹੈ ਜਿਸ ਨਾਲ ਜੁੜਨਾ ਹੈ ਉਹ ਨੂੰ ਸਮਝਣਾ ਗੱਲ ਨਹੀਂ ਕਰ ਗੁਰੂ ਘਰ ਦੇ ਚੇ ਦੋ ਪ੍ਰਣਾਲੀਆਂ ਪਰ ਚਲਤ ਹੋ ਗਈਆਂ ਕਥਾ ਕੀਰਤਨ ਸੁਗਧਾਈ ਜੇ ਕਹਿ ਦਿੱਤਾ ਕਲ ਯੁਗ ਮੈਂ ਕੀਰਤਨ ਪ੍ਰਦਾਨਾ ਗੁਰਮੁਖ ਜਪੀਏ ਲਾਇ ਧਿਆਨਾ ਸਭ ਤੇ ਉਤਮ ਹਰ ਕੀ ਕਥਾ ਨਾਮ ਸੁਨਤ ਜਰ ਦੁਖ ਲਗਾ ਜਿਸ ਨਾਲ ਜੁੜਨਾ ਹੈ ਉਹਨੂੰ ਸਮਝਣਾ ਹੈ ਜਿਹਨੂੰ ਸਮਝਣਾ ਹੈ ਉਸ ਨਾਲ ਜੁੜਨਾ ਹੈ ਤੋ ਕੁਛ ਬਾਣੀਆਂ ਮੇਰੇ ਪਾਤਸ਼ਾਹ ਨੇ ਰਾਗਾਂ ਤੋਂ ਬਿਨਾ ਰਹਿਣ ਦਿੱਤੀਆਂ ਤਾਂ ਕਿ ਮਨੁੱਖ ਨੂੰ ਆਪਣੀ ਤਨ ਦੀ ਆਪਣੇ ਮਨ ਦੀ ਆਪਣੀ ਆਤਮਾ ਦੀ ਪਰਮਾਤਮਾ ਦੀ ਸਮਝ ਪਵੇ ਪਹਿਲੇ ਸਮਝੇ ਇਸ ਵਾਸਤੇ ਅੰਮ੍ਰਿਤ ਵੇਲੇ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ ਪਹਿਲੇ ਕਥਾ ਹੁੰਦੀ ਸੀ ਅੰਮ੍ਰਿਤ ਵੇਲੇ ਸੱਚ ਨਾ ਵੜੇ ਆਈ ਵੀਚਾ ਵਿਚਾਰ ਐ ਹੁੰਦਾ ਸੀ ਮੈਨੂੰ ਚੰਗੀ ਤਰ੍ਹਾਂ ਯਾ ਪਰਨਟੀਅਰ ਦੇ ਅੰਮ੍ਰਿਤ ਵੇਲੇ ਕੁਝ ਕੇ ਸਾਦਾਰੀ ਸਨ ਕੁਝ ਉਦਾਸੀ ਕੇ ਸਾਦਾਰੀ ਨਹੀਂ ਹੁੰਦੀ ਨਿਰਮਲ ਸਾਰੇ ਕੇ ਸਾਦਾਰੀ ਇਸ ਸਵੇਰੇ ਸਵੇਰੇ ਵਿਚਾਰ ਕਰਦੇ ਸਨ ਕੀਰਤਨ ਬਾਦ ਵਿੱਚ ਹੁੰਦਾ ਸੀ ਜੁੜਨਾ ਉਸਨੂੰ ਪਹਿਲੇ ਸਮਝਣਾ ਹੈ ਜਿਸ ਨੂੰ ਸਮਝਣਾ ਹੈ ਫਿਰ ਉਸ ਨਾਲ ਜੁੜਨਾ ਹੈ ਪਹਿਲਾ ਸਮਝਣਾ ਹੈ ਪਹਿਲਾ ਵਸਤ ਸਿਆਣੀ ਹੈ ਤਾਂ ਕਿ ਜੇ ਵਾਪ ਪਹਿਲੇ ਸਮਝਣਾ ਹੈ ਅੰਮ੍ਰਿਤ ਵੇਲੇ ਦੀ ਕਥਾ ਖੋ ਗਈ ਉਹ ਬੜੀ ਡੂੰਗੀ ਹੁੰਦੀ ਹੈ ਹਿਰਦੇ ਚ ਵਸਦੀ ਹੈ ਅੰਮ੍ਰਿਤ ਵੇਲਾ ਨਹੀਂ ਰਿਹਾ ਮਨੁੱਖ ਕੋਲ ਸਮਾਂ ਨਹੀਂ ਰਿਹਾ ਹਾਲਾਤ ਬਦਲ ਗਏ ਮਾਹੌਲ ਬਦਲ ਗਏ ਉਧੀ ਆਪਣੀ ਮਹਿਮਾ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਹ ਬਾਣੀਆਂ ਸਿਰਫ ਕਥਾ ਵਾਸਤੇ ਨੇ ਰਾਗ ਨਹੀਂ ਦਰਜ ਕੀਤੇ ਜਦ ਸਤਗੁਰਾਂ ਨੇ ਰਾਗ ਨਹੀਂ ਦਰਜ ਕੀਤਾ ਤਾਂ ਕੀ ਗਾਣੀਆ ਕਈ ਵਾਰ ਜਬਜੀ ਸਾਹਿਬ ਦਾ ਜਦ ਕੋਈ ਕੀਰਤਨ ਕਰਨ ਲੱਗ ਪੈਂਦੇ ਨੇ ਮੈਂ ਉਹਨਾਂ ਨੂੰ ਕਹਿੰਦਾ ਸਤਗੁਰ ਨੇ ਕੋਈ ਰਾਗ ਤੇ ਦਰਜ ਨਹੀਂ ਕੀਤਾ ਇਹ ਤੇ ਵਿਚਾਰਨ ਦੀ ਬਾਣੀ ਹੈ ਜਪਣ ਦੀ ਬਾਣੀ ਉੱਪਰ ਨਾਮ ਵੀ ਹੈ ਜਪ ਜਪ ਦਾ ਤੇ ਮਤਲਬ ਆਉਂਦਾ ਗਾ ਵੀਏ ਸੁਣੀਏ ਜ਼ਬਾਨ ਬੋਲਦੀ ਜਾਵੇ ਮਨ ਸੁਣਦਾ ਜਾਵੇ ਤੇ ਸਮਝਦਾ ਜਾਵੇ ਅੰਦਰ ਭਾਵਨਾ ਉਹ ਤੇ ਜਪਣ ਦੀ ਬਾਣੀ ਸਾਰਸਕਤੀ ਸ਼ਲੋਕ ਉਨੇ ਛੰਦ ਗਾਥਾ ਚੋ ਬੋਲੇ ਪਠਾਂ ਦੇ ਸਵਈਏ ਔਰ ਸਾਰੀ ਸਲੋਕਾਂ ਦੀ ਬਾਣੀ ਰਾਗਾਂ ਤੋਂ ਬਿਨਾਂ ਇੱਕੇ ਬਾਣੀ ਛੋਟੀ ਬਾਣੀ ਐ ਡੇਢ ਅੰਗ ਦੇਤੇ ਪੁਨੇ ਦੋ ਅੰਗ ਫਿਰ ਮੈਂ ਕੱਲ ਸ਼ੁਰੂ ਕੀਤੀ ਸੀ ਸ਼ਾਇਦ ਕੋਸ਼ਿਸ਼ ਕਰਦਾ ਮੈਂ 9 ਤਰੀਕ ਤੱਕ ਸਮਾਪਤ ਕਰ ਸਕਾਂ ਪਹਿਲੇ ਸ਼ਲੋਕ ਵਿੱਚ ਸਾਨੂੰ ਤਨ ਬਾਰੇ ਦੱਸਦੇ ਨੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਤਨ ਕੀ ਹੈ ਇਹ ਸਰਵਨ ਕਰ ਲੋ ਫਿਰ ਦੱਸਦੇ ਨੇ ਮਨ ਬਾਰੇ ਮਨ ਇੱਕ ਐਸਾ ਹੈ ਜਿਤਨਾ ਇਕਾਗਰ ਹੋਵੇ ਜਿਸ ਵਿੱਚ ਇਕਾਗਰ ਹੋਵੇ ਸ਼ਕਤੀਸ਼ਾਲੀ ਹੋ ਜਾਏਗਾ ਇਹ ਦੱਸਦੇ ਨੇ ਜੈਸੇ ਸੂਰਜ ਦੀਆਂ ਕਿਰਨਾਂ ਖਿਲਰ ਕੇ ਸ਼ਕਤੀ ਵੰਡਦੀਆਂ ਨੇ ਪਰ ਇੱਕ ਆਦਸ਼ੀ ਸ਼ੀਸ਼ਾ ਆਦਸ਼ੀ ਸ਼ੀਸ਼ਾ ਜਿਹਨੂੰ ਕਹਿੰਦੇ ਨੇ ਸ਼ੈਦ ਦੇਖਿਆ ਹੋਵੇਗਾ ਜਰੋ ਕਿਰਨਾਂ ਨੂੰ ਇਕੱਠਾ ਕਰ ਲੈਂਦਾ ਹੈ ਅਗ ਲੱਗ ਜਾਂਦੀ ਹੈ ਸਾਹਮਣੇ ਪਈ ਹੋਈ ਚੀਜ਼ ਨੂੰ ਆਪ ਸੀ ਸ਼ੀਸ਼ਾ ਕੰਡਾ ਮਨ ਖਿੰਡਿਆ ਹੋਇਆ ਹੈ ਸ਼ਕਤੀ ਇਸ ਦੀ ਚਾਰੋਂ ਪਾਸੇ ਫੈਲ ਰਹੀ ਹੈ ਪਰ ਜੇ ਨੂੰ ਇਕਾਗਰ ਕਰ ਲਈਏ ਸ਼ਕਤੀਸ਼ਾਲੀ ਹੋ ਜਾਂਦਾ ਤਾਕਤ ਬਣ ਜਾਂਦਾ ਜ਼ਰੂਰੀ ਨਹੀਂ ਇਕਾਗਰ ਚਿਤ ਦਾ ਮਨੁੱਖ ਪਵਿੱਤਰ ਵੀ ਹੋਵੇ ਕੋਈ ਜ਼ਰੂਰੀ ਨਹੀਂ بڑے بڑے ਅਵਿ ਅਪਵਿੱਤਰ ਮਨੁੱਖ ਹੰਕਾਰੀ ਮਨੁੱਖ ਵਿਸੇਧ ਬਣੇ ਉਹਨਾਂ ਕੋਲ ਸੀਧੀਆਂ ਸੰ ਲੈ ਲਿਆ ਸਨ ਗੁਰੂ ਨਾਨਕ ਉਹਨਾਂ ਕੋਲ ਗਏ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ ਹੰਕਾਰੀ ਮਨੁੱਖ ਵੀ ਸਿੱਧ ਹੋ ਸਕਦਾ ਹੈ ਵਿਕਾਰੀ ਮਨੁੱਖ ਕੋਲ ਵੀ ਸਿੱਧੀਆਂ ਹੋ ਸਕਦੀਆਂ ਨੇ ਮਚੰਦਰ ਨਾਤਮਕਾਰੀ ਸੀ ਸ਼ਾਇਦ ਆਪ ਨੂੰ ਪਤਾ ਹੋਵੇ 74 ਸਾਲ ਦੀ ਉਮਰ ਦੇ ਵਿੱਚ ਵੇਸ਼ਿਆ ਨਾਲ ਸ਼ਾਦੀ ਕੀਤੀ ਸ਼ਰਾਬ ਵੀ ਪੀਣ ਲੱਗ ਗਏ ਗੋਰਖ ਨੇ ਕਿਹਾ ਐ ਮੇਰੇ ਗੁਰੂ ਕਿਉਂਕਿ ਗੁਰੂ ਮਚੰਦਰ ਨਾਥ ਸੀ ਸਾਡਾ ਪੰਥ ਹਜ਼ਾਰਾਂ ਸਾਲ ਤੱਕ ਚੱਲਣਾ ਸੀ ਤੂੰ ਬਰਸਤ ਕਰ ਦਿੱਤਾ ਨਹੀਂ ਚੱਲੇ ਪਰ ਸਿੱਧ ਪੁਰਸ਼ ਸੀ ਬੜੀਆਂ ਸਿੱਧੀਆਂ ਸਨ ਮਛੰਦਰਨਾਥ ਕੋ ਮੰਨ ਦੇ ਕਾਗਰਤਾ ਦੇ ਨਾਲ ਅੰਦਰ ਤਾਕਤ ਬਣ ਜਾਂਦੀ ਏ ਇਹ ਇਸ ਤਰ੍ਹਾਂ ਬਣਦੀ ਏ ਜਿਵੇਂ ਸੂਰਜ ਦੀਆਂ ਕਿਰਨਾਂ ਨੂੰ ਸੰਗ੍ਰਹਿ ਕਰ ਲਏ ਇਕੱਠਾ ਕਰ ਲਈਏ ਸਾਹਮਣੇ ਪਈ ਚੀਜ਼ ਨੂੰ ਅਗਲਾ ਉਂਝ ਕਿਰਨਾ ਅਗ ਨਹੀਂ ਲਾਂਦੇ ਪਰ ਉਹਨਾਂ ਨੂੰ ਇਕਜਾ ਕਰ ਦਈਏ ਜਿਵੇਂ ਆਦਿਸ਼ੀ ਸ਼ੀਸ਼ਾ ਅਗਲਾ ਲਏ ਕਹਿੰਦੇ ਨੇ ਹਿਟਲਰ ਨੇ ਇੱਕ ਐਸਾ ਵੱਡਾ ਆਦਿਸ਼ੀ ਸ਼ੀਸ਼ਾ ਹੈਲੀਕਾਪਟਰ ਤੇ ਸੈੱਟ ਕੀਤਾ ਸੀ ਫੇ ਸਾਰੇ ਇੰਗਲੈਂਡ ਦੇ ਚ ਅੱਗ ਲਾਣੀ ਐ ਇੰਜ ਅੱਗ ਲਾਣੀ ਕੋਈ ਕਰਨਾ ਵੀ ਨਾ ਪਵੇ ਬਸ ਇਹ ਸ਼ੇਦਾ ਮਵੇਂ ਜੇ ਸਭ ਬਸਮ ਹੋ ਦੇ ਜੇ ਤੇ ਉਸ ਤੋਂ ਪਹਿਲੇ ਉਹਦੀ ਮੌਤ ਹੋ ਗਈ ਪਲੈਨਿੰਗ ਤੋਂ ਪਹਿਲੇ ਨਹੀਂ ਤੇ ਉਸਨੇ ਇਸ ਤਰ੍ਹਾਂ ਲਾ ਸੋਚਿਆ ਸੀ ਅੰਗਰੇਜ਼ਾਂ ਨੂੰ ਪਤਾ ਵੀ ਚੱਲ ਗਿਆ ਸੀ ਆਖੀ ਸ਼ੀਸ਼ਾ ਦਾਸ ਨੇ ਦੇਖਿਆ ਛੋਟੇ ਉਪਰ ਕਈਆਂ ਕੋਲ ਕਿ ਅੱਗ ਕਿਰਨਾਂ ਦੇ ਸਾਹਮਣੇ ਕਰ ਲੋ ਸਾਹਮਣੇ ਜੋ ਕੁਝ ਵੀ ਪਿਆ ਹੋ ਗਿਆ ਅੱਗ ਲੱਗ ਜਾਏ ਐਸਾ ਕਿਉਂ ਕਿਰਨਾ ਸਾਰੀਆਂ ਉਥੇ ਸੰਗ੍ਰਹਿ ਹੋ ਜਾਂਦੀਆਂ ਨੇ। ਸ਼ਕਤੀ ਵੱਤ ਜਾਂਦੀ ਹੈ। ਕਿਰਨ ਦੀ ਸ਼ਕਤੀ ਵੱਤ ਜਾਂਦੀ ਹੈ। ਮਨ ਖਿੰਡਿਆ ਹੋਇਆ ਹੈ ਸ਼ਕਤੀ ਚਾਰੋਂ ਪਾਸੇ ਖੇਲ ਰਹੀ ਹੈ। ਇਹਨੂੰ ਇਕਜਾ ਕਰ ਦਈਏ, ਇਕਾਗਰ ਕਰ ਦਈਏ ਮਨੁੱਖ ਸਿੱਧ ਹੋ ਜਾਏਗਾ। ਪਰ ਸਿੱਧ ਹੋ ਗਿਆ ਹੈ ਭਗਤ ਨਹੀਂ ਹੈ। ਸਿੱਧ ਹੋ ਗਿਆ ਰੱਬ ਨਾਲ ਨਹੀਂ ਜੁੜੇਗਾ। ਇਹਨਾਂ ਸਾਰੀਆਂ ਗੱਲਾਂ ਦੀ ਜਾਣ ਪਹਿਚਾਨ ਹਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਬਾਣੀ